ਹੁਣ ਜਦੋਂ ਚਾਰ ਮਹੀਨੇ ਪਹਿਲਾਂ ਇਸੇ ਘਰ ਚੋਂ ਮੈਨੂੰ ਦੁਬਾਰਾ ਐ ਐ ਉਠਾ ਕੇ ਲੈ ਕੇ ਗਏ ਪੁਲਿਸ ਵਾਲੇ, ਸਾਡੇ ਕਮਰਿਆਂ 'ਚ ਵੜ ਗਏ ਯਾਰ ਅੰਦਰ। ਮੇਰੀ ਵਾਈਫ ਸੁੱਤੀ ਹੋਈ ਮੇਰੇ ਨਾਲ, ਮੇਰੀ ਬੇਟੀ ਆ ਇੱਥੇ, she was pregnant by that time. ਅੰਦਰ ਵੜ ਗਏ ਏਦਾਂ ਜਿੱਦਾਂ ਮੈਂ ਕੋਈ ਛੋਟੇ ਪੱਧਰ ਦਾ ਕ੍ਰਿਮੀਨਲ ਹੁੰਦਾ। ਪੱਗ ਵੀ ਨਹੀਂ ਬੰਨਣ ਦਿੱਤੀ, ਪੱਗ ਜਿਹੜਾ ਸਾਫਾ ਮੈਂ ਬੰਨ ਸਕਦਾ ਸੀਗਾ, ਤੁਰਿਆ ਜਾਂਦਾ, ਮੈਨੂੰ ਚੱਕ ਕੇ ਅਰੈਸਟ ਕਰਕੇ ਲੈ ਗਏ। I'm not afraid of arrest, let me tell you. ਜੇਲਾਂ ਬੰਦਿਆਂ ਲਈ ਬਣੀਆਂ, ਮੈਂ ਪਹਿਲਾਂ ਵੀ ਕਿਹਾ, ਮੁਕੱਦਮੇ ਬੰਦਿਆਂ ਤੇ ਬਣਦੇ ਨੇ, ਜਾਨਵਰਾਂ ਤੇ ਨਹੀਂ ਬਣਦੇ। ਪਰ ਯਾਰੋ, ਕੋਈ ਛੋਟਾ ਮੋਟਾ ਇਨਸਾਫ ਦੀ ਗੱਲ, ਐਡੇ ਵੱਡੇ ਅਹੁਦੇ ਤੇ ਤੁਹਾਨੂੰ ਬਿਠਾਇਆ, ਤੁਸੀਂ ਲੋਕਾਂ ਨੂੰ ਕਿਹਾ ਅਸੀਂ ਬਦਲਾਵ ਲੈ ਕੇ ਆਵਾਂਗੇ। ਐਦਾਂ ਦਾ ਬਦਲਾਵ ਤਾਂ, ਐਦਾਂ ਦੀ ਬਦਲਾਖੋਰੀ ਤਾਂ ਕੈਪਟਨ ਤੇ ਬਾਦਲ ਨੇ ਨਹੀਂ ਕਦੀ ਕੀਤੀ। ਇਸ ਡੇਂਜਰਸ ਲਾਈਫ ਥ੍ਰੈਟਨਿੰਗ ਕੇਸ ਵਿੱਚ where I can be physically eliminated, ਉਹਨਾਂ ਨੇ ਕਦੀ ਕਦੀ ਕੀਤੀ। ਇਸ ਬੰਦੇ ਨੂੰ ਇੰਨਾ ਨਹੀਂ ਲਿਹਾਜ਼ ਆਇਆ ਕਿ ਮੈਂ ਇਹਦੇ ਨਾਲ ਰੋਟੀ ਪਾਣੀ ਸਾਂਝੀ ਕੀਤੀ, ਇਹਦੇ ਨਾਲ ਖਾਧਾ, ਲੂਣ ਕਹਿੰਦੇ ਹੁੰਦੇ ਨੇ ਕਿਸੇ ਦਾ ਖਾਧਾ ਹੋਵੇ, ਇਹ ਇੰਨਾ ਵੀ ਧਿਆਨ ਨਹੀਂ ਕੀਤਾ ਤੇ ਮੈਨੂੰ ਪੁਲਿਸ ਨੂੰ ਕਹਿ ਕੇ। ਔਰ ਪੁਲਿਸ ਦਾ ਸੁਣ ਲਓ, ਜਿਹੜਾ ਮੇਰੇ ਖਿਲਾਫ ਆ ਮੁਕੱਦਮਾ ਕੀਤਾ ਗਿਆ, I am told and I am quite sure, ਪਹਿਲਾਂ ਡੀਆਈਜੀ ਫਿਰੋਜ਼ਪੁਰ ਨੂੰ ਬੁਲਾਇਆ ਗਿਆ ਕਿ ਆਹ ਖੈਰੇ ਦੇ ਖਿਲਾਫ ਮੁਕੱਦਮਾ ਘੜਨਾ। ਉਹਨਾਂ ਨੇ ਪੜ੍ਹ ਕੇ ਐਸਐਸਪੀ ਮਾਨਸਾ, ਉਸ ਵਕਤ ਲੇਡੀ ਸੀ ਅਵਨੀਤ ਕੌਰ, ਡੀਆਈਜੀ ਰਣਜੀਤ ਸਿੰਘ ਢਿੱਲੋਂ, ਉਹਨਾਂ ਨੇ ਜਵਾਬ ਦੇ ਦਿੱਤਾ ਭਗਵੰਤ ਮਾਨ ਨੂੰ। A G, the entire top brass, ਇੱਕ ਸਟੇਟ, ਸਾਰੀ ਸਟੇਟ ਦਾ ਅਮਲਾ ਇੱਕ ਬੰਦੇ ਦੇ ਖਿਲਾਫ ਲੱਗਿਆ ਹੋਇਆ ਯਾਰ। ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਇਹ ਗਲਤ ਕੰਮ ਨਹੀਂ ਕਰ ਸਕਦੇ। ਇੰਨਾ ਪੁਰਾਣਾ ਕੇਸ ਆ, ਸੁਪਰੀਮ ਕੋਰਟ ਦੇ ਸਮਨਸ ਨੇ। ਇਹਨਾਂ ਨੇ ਫਿਰ ਇੱਕ ਪਲਾਇਬਲ ਆਫਸਰ ਲੱਭਿਆ ਔਰ ਉਸ ਆਫਸਰ, ਯਾਦ ਕਰਿਓ, ਮੈਂ ਤੁਹਾਨੂੰ ਕਹਿ ਕੇ ਗਿਆ ਸੀਗਾ ਕਿ ਇਹ ਆਫਸਰਸ ਅਵੇਲੇਬਲ ਨੇ, they are acting like paid mercenaries of the state government now, ਸਿਰਫ ਪੋਸਟਿੰਗ ਲੈਣ ਵਾਸਤੇ। ਔਰ ਪੋਸਟਿੰਗ ਮਿਲ ਗਈ ਉਹਨੂੰ ਬਾਅਦ ਵਿੱਚ, ਮੈਨੂੰ ਅਰੈਸਟ ਕਰਨ ਤੋਂ ਬਾਅਦ ਪੋਸਟਿੰਗ ਮਿਲ ਗਈ। ਮੈਂ ਨਾਮ ਨਹੀਂ ਲੈਂਦਾ ਕਿਉਂਕਿ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਮੇਰੀ ਬੇਲ ਕੈਂਸਲ। ਅੱਜ ਵੀ ਵਾਈਲ ਵੀ ਆਰ ਟਾਕਿੰਗ, ਸਰਕਾਰ ਐਸਵਾਈਐਲ ਨੂੰ ਘੱਟ ਤਰਜੀਹ ਦਿੰਦੀ ਆ, ਪੰਜਾਬ ਦੇ ਮੁੱਦਿਆਂ ਨੂੰ ਘੱਟ ਤਰਜੀਹ ਦਿੰਦੀ ਆ। ਖੈਰੇ ਦੀ ਬੇਲ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਵਿੱਚ ਇਸ ਵੇਲੇ ਬਹਿਸ ਸੁਣੀ ਜਾ ਰਹੀ ਆ, ਜਿਹੜੀ ਬੇਲ ਮੈਨੂੰ ਹੁਣੇ ਚੰਦ ਦਿਨ ਪਹਿਲਾਂ ਮਿਲੀ ਆ। ਕਿੰਨੀ ਛੇਤੀ ਨਾਲ they rush to the Supreme Court ਕਿ ਕਿਤੇ ਖੈਰਾ ਇਸ ਕੇਸ ਵਿੱਚੋਂ ਬਰੀ ਨਾ ਹੋ ਜਾਵੇ। ਸੋ ਪਲਾਇਬਲ ਆਫਸਰਸ ਨੇ ਇੱਕ ਝੂਠਾ ਮਨ ਘੜਤ, ਔਰ ਜਦੋਂ ਮੈਨੂੰ ਬੈਠ ਕੇ ਐਸਆਈਟੀ ਨੇ ਜਿਹੜੀਆਂ ਮੇਰੇ ਨਾਲ ਆਏ, ਕੋਈ ਕੁਐਸਚਨਿੰਗ ਨਹੀਂ ਕੀਤੀ, ਨਥਿੰਗ। ਸਿਰਫ ਪੁੱਛਿਆ ਤੁਹਾਡੇ ਪਿਤਾ ਜੀ ਦਾ ਨਾਮ ਕੀ ਆ, ਤੁਸੀਂ ਕਿੰਨੇ ਭੈਣ ਭਰਾ ਵਾਂ, ਤੁਹਾਡੀ ਜ਼ਮੀਨ ਕਿੰਨੀ ਆ, ਤੁਹਾਡੇ ਖਾਤੇ ਕਿੰਨੇ, ਉਹ ਤਾਂ ਸਾਰਾ ਕੁਝ ਉਹਨਾਂ ਕੋਲ ਐਕਸੈਸ ਆ, ਸਾਰਾ ਕੁਝ ਮੇਰੇ ਇਲੈਕਸ਼ਨ ਐਫੀਡੇਵਿਟ ਵਿੱਚ ਸੀਗਾ। ਮੈਨੂੰ ਆਣ ਕੇ ਕਹਿੰਦੇ ਸੀਗੇ ਕਿ ਤੁਹਾਨੂੰ ਭਗਵੰਤ ਦੇ ਖਿਲਾਫ ਨਹੀਂ ਸੀ ਬੋਲਣਾ ਚਾਹੀਦਾ, ਉਹਦੀਆਂ ਔਰਤਾਂ ਦੇ ਖਿਲਾਫ। ਮੈਂ ਕਿਹਾ ਮੇਰੀ ਭੈਣ ਨੂੰ, ਬਹੱਤਰ ਸਾਲ ਦੀ ਮੇਰੀ ਸਿਸਟਰ ਆ, ਉਹਨੂੰ ਚਾਰ ਸੌ ਵੀਹ ਦੇ ਮੁਕੱਦਮੇ 'ਚ ਦਰਜ ਇਨਵੋਲਵ ਕੀਤਾ। ਉਹਨਾਂ ਨੂੰ ਕਿਹਾ ਮੈਂ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਉਹ ਕਰ ਸਕਣ ਤਾਂ ਠੀਕ ਆ, ਅਗਰ ਮੈਂ ਪੁੱਛ ਲਾਂ ਕਿ ਤੁਹਾਡੀਆਂ ਔਰਤਾਂ ਕੋਲ ਇੰਨਾ ਗਹਿਣਾ ਕਿੱਥੋਂ ਆ ਗਿਆ? ਤੁਸੀਂ ਰੋਜ਼ ਪੁੱਛਦੇ ਹੋ ਕਾਂਗਰਸ ਨੂੰ ਕਿ ਤੁਹਾਡੇ ਜਿਹੜੇ ਕੇਸ ਨੇ ਆਮਦਨ ਤੁਹਾਡੀ ਘੱਟ ਆ, ਤੁਹਾਡੇ ਸਰੋਤ ਜਿਹੜੇ ਡੀਏ ਦਾ ਕੇਸ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਾਇਆ ਜਾ ਰਿਹਾ। ਰੋਜ਼ ਕਾਂਗਰਸ ਨੂੰ ਪੁੱਛਦੇ ਕਿ ਤੁਸੀਂ ਪੈਸੇ ਕਿੱਥੋਂ ਲੈ ਕੇ ਆਏ, ਤੇ ਮੈਂ ਸਿਰਫ ਇੰਨਾ ਹੀ ਪੁੱਛਿਆ ਭਗਵੰਤ ਨੂੰ ਕਿ ਤੁਹਾਡੇ ਕੋਲ ਸੋਨਾ ਕਿੱਥੋਂ ਇੰਨਾ ਆ ਗਿਆ, ਕਿਉਂਕਿ ਇਹਦੇ ਐਫੀਡੇਵਿਟ ਵਿੱਚ ਤਾਂ ਨੌਂ ਤੋਲੇ ਸੋਨਾ ਸੀਗਾ। ਇਹ ਪੁਲਿਸ ਵਾਲੇ ਮੈਨੂੰ ਕਿਹਾ ਉੱਥੇ, ਕੁੱਲ ਕੁਐਸਚਨਿੰਗ ਐਸਆਈਟੀ ਦਾ ਮਤਲਬ ਸੀਗਾ ਮੈਨੂੰ ਡਰਾਉਣਾ ਧਮਕਾਉਣਾ ਕਿ ਮੁੱਖ ਮੰਤਰੀ ਜਾਂ ਸਰਕਾਰ ਦੇ ਖਿਲਾਫ ਬੋਲਣ ਦਾ ਹਸ਼ਰ ਤੈਨੂੰ ਭੁਗਤਣਾ ਪਵੇਗਾ, ਤੇ ਮੈਂ ਭੁਗਤਿਆ ਵਾ। ਨਾਭਾ ਜੇਲ੍ਹ ਚਲੇ ਗਏ ਜੀ। ਤੁਸੀਂ ਕਦੀ ਸੁਣਿਆ ਕਿਸੇ ਬੈੱਡਰੂਮ ਦੇ ਅੰਦਰ ਸੀਸੀਟੀਵੀ ਲੱਗਦਾ ਹੋਵੇਗਾ? ਮੇਰੀ ਬੈਰਕ ਦੇ ਅੰਦਰ ਇੱਕ ਤਾਂ ਕੈਮਰਾ ਮੇਰਾ ਕੰਪਾਊਂਡ ਸੀ ਬਾਹਰ ਬੈਰਕ ਦਾ, ਉੱਥੇ ਲਾਇਆ ਸੀਸੀਟੀਵੀ ਤਾਂ ਕਿ ਦੇਖ ਸਕਣ ਕਿ ਮੈਂ ਕੀ ਕਰ ਰਿਹਾ ਦਿਨ ਨੂੰ। ਇੱਥੋਂ ਤੱਕ ਦੇ ਗੋਟ, ਕੀ ਕਹਿੰਦੇ ਹੁੰਦੇ, ਸੈਡਿਸਟਿਕ ਪਲੇਜਰ ਡਰਾ ਕਰ ਰਹੇ ਸੀ ਇੱਥੇ ਬੈਠੇ ਚੰਡੀਗੜ੍ਹ ਵਿੱਚ ਰਾਜ ਕਰਨ ਵਾਲੇ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਵੈਸੇ। They wanted to see me ਕਿ ਮੈਂ ਅੰਦਰ ਕੀ ਕਰ ਰਿਹਾ ਸੀ, ਰੋਟੀ ਕਿੱਦਾਂ ਖਾਣਾ ਵਾਂ, ਉੱਠਦਾ ਬੈਠਦਾ ਕਿੱਦਾਂ ਵਾਂ। ਅਗਰ ਇਹਨਾਂ ਦਾ ਵੱਸ ਚੱਲਦਾ, ਸ਼ਾਇਦ ਬਾਥਰੂਮ ਦੇ ਵਿੱਚ ਵੀ ਕੈਮਰਾ ਲਾਉਂਦੇ ਆ। ਔਰ ਸੋਲਿਟਰੀ ਕਨਫਾਈਨਮੈਂਟ ਵਿੱਚ ਰਿਹਾ ਚਾਰ ਮਹੀਨੇ ਮੈਂ। ਮੈਂ ਕਿਸੇ ਨੂੰ ਮਿਲ ਨਹੀਂ ਸੀ ਸਕਦਾ ਜੇਲ੍ਹ ਦੇ ਵਿੱਚ, ਕੋਈ ਮੇਰੇ ਕੋਲ ਆ ਨਹੀਂ ਸੀ ਸਕਦਾ। ਹਰ ਇੱਕ ਮੇਰਾ ਗੇਟ ਬਾਹਰਲਾ, ਸਾਰੀ ਬੈਰਕ ਜਿਹੜੀ ਖਾਲੀ ਕਰਾ ਕੇ ਮੈਂ ਸਿਰਫ ਕੱਲਾ ਸੀਗਾ ਅੰਦਰ। ਮੈਨੂੰ ਟੀਵੀ ਨਹੀਂ ਸੀ ਦਿੰਦੇ, ਮੈਨੂੰ ਅਖਬਾਰਾਂ ਨਹੀਂ ਸੀ ਦਿੰਦੇ, ਕਈ ਦਿਨ ਮੈਨੂੰ ਉਦਾਂ ਹੀ ਰੱਖਿਆ। ਪਰ ਚਲੋ, ਇਸ ਗੱਲ ਦਾ ਵੀ ਮੈਨੂੰ ਕੋਈ ਰੰਜ ਨਹੀਂਗਾ ਯਾਰ, ਕੋਈ ਗੱਲ ਨਹੀਂ ਗੀ। ਕਹਿੰਦੇ ਆ ਸਰਕਾਰਾਂ ਇਦਾਂ ਕਰਦੀਆਂ ਹੁੰਦੀਆਂ, ਪਰ ਇਹ ਆਮ ਆਦਮੀ ਜਿਹੜੀ ਕਹਿੰਦੇ ਸੀ ਬਦਲਾਅ ਲੈ ਕੇ ਆਉਣਾ, ਇਹਨਾਂ ਤੋਂ ਤਾਂ ਉਮੀਦ ਨਹੀਂ ਸੀ। ਚਲੋ, ਬਾਕੀ ਕਰ ਲੈਂਦੇ ਤਾਂ ਕੋਈ ਗੱਲ ਨਹੀਂ ਸੀਗੀ, ਪਰ ਇਹਨਾਂ ਨੇ ਉਹਨਾਂ ਦਾ ਰਿਕਾਰਡ ਤੋੜ ਕੇ ਇਹ ਇੱਕੋ ਹੀ ਮਾਮਲੇ ਵਿੱਚ ਚੌਥੀ ਵਾਰੀ ਮੈਂ ਇੰਪਲੀਕੇਟ ਹੋਇਆ ਵਾਂ। ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਿਰ ਮੈਨੂੰ ਬੇਲ ਮਿਲ ਗਈ ਹਾਈ ਕੋਰਟ ਤੋਂ। ਫਿਰ ਬੇਲ ਤੋਂ ਪਹਿਲਾਂ ਹੀ ਇੱਕ ਐਡਾ ਫਾਲਸ ਕੇਸ ਘੜਿਆ, ਜਿਹੜੀ ਐਫ ਆਈ ਆਰ ਹੁਣ ਦਰਜ ਕੀਤੀ ਸੁਭਾਨਪੁਰ ਦੇ ਵਿੱਚ, ਕਿ ਜੀ ਇਹਨਾਂ ਨੇ ਵਿਟਨੈਸ ਜਿਹੜਾ ਬਣਿਆ ਮੇਰੇ ਖਿਲਾਫ, ਉਹਨੂੰ ਇਹਨਾਂ ਨੇ ਡਰਾਇਆ ਤੇ ਧਮਕਾਇਆ। ਉਹ ਕਹਿੰਦੇ ਚੋਰ ਜਿਹੜਾ ਨਾ, ਉਹ ਕੋਈ ਨਾ ਕੋਈ ਜ਼ਰੂਰ ਛੱਡ ਜਾਂਦਾ ਵਾ, ਕਮਜ਼ੋਰੀ ਛੱਡ ਜਾਂਦਾ, ਕੋਈ ਨੁਕਤਾ ਛੱਡ ਜਾਂਦਾ ਚੋਰੀ ਕਰਨ ਤੋਂ ਬਾਅਦ। ਜਿਹੜੀ ਐਫ ਆਈ ਆਰ ਮੇਰੇ ਖਿਲਾਫ ਦਰਜ ਕੀਤੀ, ਧਿਆਨ ਕਰਿਓ ਜ਼ਰਾ ਚੰਗੀ ਤਰ੍ਹਾਂ ਨਾਲ, ਮੇਰੇ ਖਿਲਾਫ ਸੀਗੀ ਇੱਕ ਸੌ ਪਚਾਨਵੇਂ ਧਾਰਾ ਲਾਈ, ਇੱਕ ਸੌ ਪਚਾਨਵੇਂ ਏ ਸ਼ਾਇਦ it is ਕਿ threat threat threatening witnesses to make to make to give false evidence। ਤੇ ਜਦੋਂ ਮੇਰੇ ਖਿਲਾਫ ਐਫ ਆਈ ਆਰ ਦਰਜ ਕਰ ਰਹੇ ਹੈਗੇ ਆ, ਉਹ ਕੰਪਲੇਂਟ ਲਈ ਜਿਹੜੀ ਉਸ ਬੰਦੇ ਦੀ, ਵਿਟਨੈਸ ਦੀ ਘਰਵਾਲੀ ਤੋਂ, ਪੰਦਰਾਂ ਨਵੰਬਰ, ਪੰਦਰਾਂ ਦਸ ਤੇ ਬਾਈ ਦਸ ਨੂੰ, ਉਹ ਗਵਾਹ ਹੀ ਨਹੀਂ ਸੀਗਾ। ਉਹ ਜਿਹੜਾ ਗਵਾਹ ਬਣਦਾ ਵਾ, ਉਹ ਅਕਿਊਜ਼ ਸੀਗਾ। ਇਹ ਬੰਦਾ ਜਿਹੜਾ ਮੇਰੇ ਖਿਲਾਫ ਬੇਦਮਾਫ ਗਵਾਹ ਬਣਾਇਆ ਨਾ, ਮੈਂ ਉਹਦਾ ਨਾਮ ਵੀ ਨਹੀਂ ਲੈਣਾ ਚਾਹੁੰਦਾ, you know that, ਦਸ ਸਾਲ ਕੈਦ ਕੱਟ ਕੇ ਆਇਆ ਸੀਗਾ ਹੁਣੇ। ਛੇ ਕਿਲੋ ਹੀਰੋਇਨ ਦੀ ਉਹਦੀ ਰਿਕਵਰੀ ਹੁਣੇ ਹੋਈ ਆ। ਤਿੰਨ ਮਹੀਨੇ ਪਹਿਲਾਂ ਕਪੂਰਥਲਾ ਦਾ ਸੀਆਈਏ ਸਟਾਫ ਨੇ ਤਿੰਨ ਮਹੀਨੇ ਪਹਿਲਾਂ ਉਹਦੇ ਕੋਲ ਛੇ ਕਿਲੋ ਹੀਰੋਇਨ ਬਰਾਮਦ ਕੀਤੀ ਆ।
ਬਾਈ ਤੇਈ ਮੁਕੱਦਮੇ, ਅੱਠ ਦਸ ਐਨਡੀਪੀਐਸ ਦੇ, ਸੋਲਾਂ ਸਤਾਰਾਂ ਐਕਸਾਈਜ਼ ਦੇ, ਸ਼ਰਾਬ ਦੇ ਮੁਕੱਦਮੇ, ਜੇਲ੍ਹ ਵਿੱਚ ਬੈਠਾ ਸੀ ਬੰਦਾ। ਦੋ ਹਜ਼ਾਰ ਅਠਾਰਾਂ ਉੱਨੀ ਦਾ ਜੇਲ੍ਹ ਵਿੱਚ ਬੈਠਾ ਵਾ ਉਹ, ਤੇ ਉਹਨੂੰ ਮੇਰੇ ਖਿਲਾਫ ਕਹਿੰਦੇ ਜੀ ਗਵਾਹ। ਜਿਹੜੀ ਤਰੀਕ ਨੂੰ ਮੇਰੇ ਖਿਲਾਫ ਇਹ ਲੈ ਰਹੇ ਨੇ ਐਫ ਆਈ ਆਰ ਵਿੱਚ ਡਿਟੇਲਸ ਲਿਖ ਰਹੇ ਨੇ ਕਿ ਉਹਦੇ ਘਰ ਵਿੱਚ ਡਰਾਇਆ, ਗੋਲੀਆਂ ਚਲਾਈਆਂ, ਡਰਾਇਆ, ਉਹ ਗਵਾਹ ਹੀ ਨਹੀਂ ਸੀਗਾ। ਮਤਲਬ ਪੰਦਰਾਂ ਦਿਨ ਪਹਿਲਾਂ ਪੁਲਿਸ ਨੇ ਪਲਾਨ ਕਰ ਲਿਆ ਸੀਗਾ, ਭੁੱਲ ਗਏ ਕਰਦੇ ਕਰਦੇ, ਬਦਲਾਖੋਰੀ ਦੇ ਵਿੱਚ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਰਹੇ, ਭੁੱਲ ਗਏ ਕਿ ਉਹ ਤਾਂ ਵਿਟਨੈਸ ਹੀ ਨਹੀਂਗਾ। ਪਹਿਲਾਂ ਹੀ ਸਾਰੀ ਕਹਾਣੀ ਕੰਕੌਕਟ ਕਰਕੇ ਰੱਖੀ ਸੀਗੀ। ਇਹ ਉਹਨਾਂ ਦਾ ਪ੍ਰੀ ਮੈਡੀਟੇਟਿਡ ਔਰ ਪ੍ਰੀ ਪਲਾਨਡ ਸਟੋਰੀ ਸੀ ਕਿ ਜਿੱਦਣ ਹਾਈ ਕੋਰਟ ਤੋਂ ਬੇਲ ਮਿਲੂਗੀ, ਉਦਣ ਅਸੀਂ ਇਹ ਕੇਸ ਦੁਬਾਰਾ ਨਵਾਂ ਰਜਿਸਟਰ ਕਰਾਂਗੇ। ਤਿੰਨ ਵਜੇ ਸਵੇਰੇ ਸੁਭਾਨਪੁਰ ਥਾਣੇ ਵਿੱਚ ਚਾਰ ਨਵੰਬਰ, ਦਸੰਬਰ, ਚਾਰ ਜਨਵਰੀ, ਜਿੱਦਣ ਮੈਨੂੰ ਬੇਲ ਦਿੰਦਾ ਹਾਈ ਕੋਰਟ, ਉਦੋਂ ਉਹ ਤੋਂ ਕਰਕੇ ਤੇ ਮੈਨੂੰ ਅਰੈਸਟ ਕਰਕੇ ਕਪੂਰਥਲੇ ਲੈ ਗਏ। ਮੈਂ ਮੰਗੂਗਾ ਸੀਬੀਆਈ ਜਾਂਚ ਕੇ ਆ ਦੋਨਾਂ ਪਰਚਿਆਂ ਦੀ ਸੀਬੀਆਈ ਜਾਂਚ, ਸਾਰੇ ਨੰਗੇ ਹੋ ਜਾਣਗੇ, ਕੱਪੜੇ ਲੱਥ ਜਾਣਗੇ ਇਹਨਾਂ ਦੇ। They will have to face the music. ਸਭ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਭਗਵੰਤ ਨੇ ਪਿੱਛੇ, ਪਹਿਲਾਂ ਤੋਂ ਲਾਹ ਦੇਣੀਆਂ ਚਾਹੀਦੀਆਂ। There is no point. ਸਿਰਫ ਫੋਟੋਆਂ ਇਸ ਕਰਕੇ ਕਿ ਤਸਵੀਰ ਦੇ ਖਾਤਰ ਟੰਗੀਆਂ ਨੇ, there is no point hanging pictures like this. ਤੁਸੀਂ ਜਦ ਉਹਨਾਂ ਦੇ ਆਈਡੀਓਲੋਜੀ ਤੇ ਕੰਮ ਹੀ ਨਹੀਂ ਕਰ ਰਹੇ। ਭਗਤ ਸਿੰਘ ਹੁੰਦਾ ਤੇ ਉਹ ਕਰਦਾ ਪਰਚੇ ਖਹਿਰੇ ਤੇ ਦਰਜ? ਉਹ ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦਾ ਭਗਤ ਸਿੰਘ? ਉਹ ਯੂਆਪਾ ਦੇ ਵਰਗੇ ਸੀਰੀਅਸ ਕੇਸਿਸ ਲਾਜ਼ ਬਣਾਉਂਦਾ ਭਗਤ ਸਿੰਘ? ਨਹੀਂ ਲਾਉਂਦਾ। ਐਨਐਸਏ ਲਾ ਕੇ ਉਹ ਅਸਾਮ ਚ ਭੇਜੇ ਸਾਡੇ ਨੌਜਵਾਨ ਯਾਰ, ਉਹ ਵੀ ਕੱਟ ਰਹੇ ਨੇ ਨਾ ਸਾਲ ਦੇ। ਕਿੱਡਾ ਕੁ ਗੁਨਾਹ ਵਾ? ਜਿਹੜਾ ਗੁਨਾਹ ਸੀ ਦਿੰਦੇ ਉਹਨੂੰ ਸਜ਼ਾ, ਅਜਨਾਲੇ ਥਾਣੇ ਨੂੰ ਭੰਨਣ ਦੀ ਤਿੰਨ ਸੌ ਸੱਤ ਜੋ ਮਰਜ਼ੀ ਲਾ ਦਿੰਦੇ। Who gave you the authority to you know impose N S A, draconian law? ਕੀ ਭਗਤ ਸਿੰਘ ਅਗਰ ਹੁੰਦਾ ਤੇ ਐਨਐਸਏ ਲਾਉਂਦਾ? ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ, ਹਾਹਾਕਾਰ ਮੱਚੀ ਹੋਈ ਆ, ਇੱਕੋ ਹੀ ਸਟੋਰੀ ਆ। ਉਹ ਉਧਰੋਂ ਆ ਰਹੇ ਸੀ, ਪੁਲਿਸ ਦਾ ਨਾਕਾ ਸੀਗਾ, ਉਹਨਾਂ ਨੇ ਐਂ ਗੋਲੀ ਚਲਾਈ, ਅਸੀਂ ਗੋਲੀਆਂ ਚਲਾਈਆਂ, ਉਹ ਮਰ ਗਏ। ਇਹ ਪੰਜਾਬ ਦੇ ਵਿੱਚ ਭਗਤ ਸਿੰਘ ਦੀ ਸਟੋਰੀ ਹੈ ਯਾਰ। ਤੇ ਫਿਰ ਤੁਹਾਡੇ ਤੇ ਬੀਜੇਪੀ ਦੀ ਸਰਕਾਰ ਵਿੱਚ ਕੀ ਫਰਕ ਹੈ? ਤੁਸੀਂ ਤੁਸੀਂ ਮੀਡੀਆ ਉਹਨਾਂ ਨੂੰ ਕਹਿੰਦੇ ਜੀ ਉਸਨੇ ਕੇਜੀ ਮੀਡੀਆ ਬਣਾ ਦਿਆ ਹੈ, तो यहां क्या कर रहे हो आप भाई साहब? It is the same. The entire B J P model has been implemented in letter and spirit in Punjab.